ਗੁਰਦੀਪ ਸਿੰਘ ਰੰਧਾਵਾ ਦੀ ਜਿੱਤ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਮਰਥਕਾਂ ਦਾ ਜੋਸ਼ ਕਿਸ ਤਰੀਕੇ ਨਾਲ ਰੰਧਾਵਾ ਸਾਹਿਬ ਦੇ ਗਲੇ ਮਿਲਿਆ ਜਾ ਰਿਹਾ ਵਾ, ਗਲਵੱਕੜੀਆਂ ਪਾਈਆਂ ਜਾ ਰਹੀਆਂ ਤੇ ਵਧਾਈਆਂ ਦਿੱਤੀਆਂ ਜਾ ਰਹੀਆਂ। 5722 ਵੋਟਾਂ ਦੇ ਨਾਲ ਜਿੱਤ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਐਡਵਾਂਸ ਵਧਾਈ ਦਿੱਤੀ ਗਈ ਸੀ। ਵੇਖੋ ਬੜਕਾਂ ਵੱਜਦੀਆਂ ਵਰਕਰਾਂ ਦੀਆਂ ਵੀ ਨਾਲ ਦੀ ਨਾਲ। ਗੱਲਬਾਤ ਜ਼ਰੂਰ ਕਰਨੀ ਚਾਹਾਂਗੇ ਰੰਧਾਵਾ ਸਾਹਿਬ ਨਾਲ। ਰੰਧਾਵਾ, ਤੁਸੀਂ ਦੇਖ ਸਕਦੇ ਹੋ ਜੋਸ਼ ਕਿਸ ਤਰੀਕੇ ਦਾ ਵਾ। ਗੱਲਬਾਤ ਕਰ ਲੈਂਦੇ ਆ। ਰੰਧਾਵਾ ਜਿੰਦਾਬਾਦ। ਰੰਧਾਵਾ ਸਾਹਿਬ ਜੀ, ਬਿਲਕੁਲ ਦੇਖ ਸਕਦੇ ਹੋ ਤੁਸੀਂ ਕੈਬਨਿਟ ਮੰਤਰੀ ਲਾਲਚੰਦ ਕਟਾਰੀਆ ਵੀ ਲਗਾਤਾਰ ਪਹੁੰਚੇ ਨੇ ਤੇ ਵਧਾਈ ਦਿੱਤੀ ਜਾ ਰਹੀ। ਅੱਜ ਖੁਸ਼ੀ ਦਾ ਮੌਕਾ ਪੂਰਾ ਹੈ।
ਮੈਂ ਕਿਹਾ ਜੀ, ਮੈਂ ਸਮਝਦਾ ਕਿ ਅੱਜ ਫਿਰ ਇੱਕ ਵਾਰ ਪੰਜਾਬ ਦੇ ਉਹਨਾਂ ਹਲਕਿਆਂ ਨੇ ਜਿਹੜਾ ਮੈਂ ਸਮਝਦਾ ਵੀ ਬਦ ਜ਼ਬਾਨੀ ਔਰ ਹੰਕਾਰ ਦੇ ਕਿਲਾ ਢੱਠਿਆ, ਨੇਕੀ ਦਾ ਤੇ ਨਿਮਰਤਾ ਦੀ ਜਿੱਤ ਹੋਈ ਆ। ਬਾਬੇ ਨਾਨਕ ਦੀ ਧਰਤੀ ਤੋਂ, ਉਸ ਮਹਾਨ ਰਹਿਬਰ ਦੀ ਧਰਤੀ ਤੋਂ ਇੱਕ ਬੜਾ ਸ਼ਾਨਦਾਰ ਮੈਸੇਜ ਜਿਹੜਾ ਸਾਰੇ ਦੇਸ਼ ਦੇ ਵਿੱਚ ਗਿਆ। ਸੋ ਗੁਰਦੀਪ ਰੰਧਾਵਾ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਾਰੇ ਸਮਰਥਕਾਂ ਨੂੰ, ਵੋਟਰਾਂ ਨੂੰ, ਜਿਨ੍ਹਾਂ ਨੇ ਪਾਈਆਂ ਨੇ ਉਹਨਾਂ ਨੂੰ ਵੀ, ਜਿਹਨਾਂ ਨਹੀਂ ਵੀ ਪਾਈਆਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਇਸੇ ਤਰ੍ਹਾਂ ਅੱਗੇ ਵਧਦਾ ਰਹੇ। ਸੋ ਅਸੀਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਰਾਘਵ ਚੱਢਾ ਜੀ ਦਾ, ਸੰਦੀਪ ਪਾਠਕ ਜੀ ਦਾ ਵੀ ਸ਼ੁਕਰੀਆ ਅਦਾ ਕਰਦਾ ਤੇ ਅੱਜ ਉਹਨਾਂ ਨਾਲ ਮੁਬਾਰਕਾਂ ਸ਼ੇਅਰ ਕਰਦੇ ਹਾਂ ਤੁਹਾਡੇ ਚੈਨਲ ਦੇ ਰਾਹੀਂ, ਔਰ ਅਸੀਂ ਹੁਣ ਡੇਰੇ ਦਾ ਵਿਕਾਸ ਸਾਰੇ ਨਾਲ ਰਲ ਕੇ ਕਰਾਂਗੇ।
ਰੰਧਾਵਾ ਸਾਹਿਬ, ਵਿਕਟਰੀ ਦਾ ਨਿਸ਼ਾਨ ਬੜਾ ਛੋਟਾ ਨਹੀਂ? ਰੰਧਾਵਾ ਸਾਹਿਬ ਜਦੋਂ ਆਏ ਸੀ, ਅਰਦਾਸ ਕਰਕੇ ਆਏ ਸੀ, ਸਭ ਤੋਂ ਪਹਿਲਾਂ ਤੁਹਾਨੂੰ ਗੇਟ ਅੱਗੇ ਪੁੱਛਿਆ ਸੀ, ਤੁਸੀਂ ਕਿਹਾ ਮੁੱਛ ਖੜੀ ਰਹਿਣੀ ਅੱਜ।
ਮੁੱਛ ਪਰਮਾਤਮਾ ਦੀ ਕਿਰਪਾ, ਅਰਦਾਸ ਬੇਨਤੀ ਕਰਕੇ ਘਰੋਂ ਨਿਕਲਿਆ ਸੀਗਾ। ਦੇਗ ਪਰਮਾਤਮਾ ਦੇ ਨਾਂ ਦੀ ਤਿਆਰ ਕਰਕੇ ਗੁਰਦੁਆਰਾ ਸਾਹਿਬ ਜਾ ਕੇ ਆਸ਼ੀਰਵਾਦ ਲੈ ਕੇ ਘਰੋਂ ਨਿਕਲਿਆ। ਮੈਨੂੰ ਪੂਰੀ ਉਮੀਦ ਸੀਗੀ ਕਿ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਔਰ ਕਰਤੀ ਹੈ। ਪਹਿਲਾਂ ਮੇਰੇ ਵਰਕਰਾਂ ਦੀ ਮੁੱਛ ਤਾਂ ਗੁਰਦੀਪ ਸਿੰਘ ਰੰਧਾਵੇ ਦੀ ਬਾਅਦ ਚ ਮੁੱਛ। ਜਾਂ ਵਰਕਰ ਜਿਉਂਦੇ ਨੇ, ਵਰਕਰ ਦੀ ਮੁੱਛ ਆ ਤਾਂ ਫਿਰ ਗੁਰਦੀਪ ਸਿੰਘ ਦੀ ਮੁੱਛ ਆ। ਮੁੱਛਾਂ ਦਾ ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਤੇ ਅਗਾਂਹ ਵੀ ਖੜਦਾ ਰਹੂ। ਜਿੰਨਾ ਚਿਰ ਪਰਮਾਤਮਾ ਦਾ ਹੁਕਮ ਹੋਇਆ, ਉਹਦੀ ਮਰਜ਼ੀ ਤੋਂ ਬਗੈਰ ਮੁੱਛ ਥੱਲੇ ਨਹੀਂ ਹੋਣੀ। ਮੈਂ ਲੋਕਾਂ ਜਿਹੜੇ ਮੇਰੇ ਵੋਟਰ ਸਪੋਰਟਰ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਖੁਸ਼ੀ ਦਾ ਇਜ਼ਹਾਰ ਜਿਹੜਾ ਵਾ ਤੁਸੀਂ ਜਿੱਦਾਂ ਮਰਜ਼ੀ ਕਰੋ, ਪਿੰਡਾਂ 'ਚ ਕੋਈ ਲੜਾਈ ਝਗੜਾ ਨਹੀਂ ਕਰਨਾ। ਮੈਂ ਸਾਰੇ ਆਪਣੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, ਕੋਈ ਹੱਲਾ ਗੁੱਲਾ ਜਿਹੜਾ ਪਿੰਡਾਂ 'ਚ ਨਹੀਂ ਹੋਣਾ ਚਾਹੀਦਾ।
ਲਗਾਤਾਰ ਖੁਸ਼ੀ ਜ਼ਾਹਿਰ ਕੀਤੀ ਜਾਣ ਰਹੀ ਆ, ਧੰਨਵਾਦ ਕੀਤਾ ਜਾ ਰਿਹਾ ਆਪਣੇ ਵਰਕਰਾਂ ਦਾ, ਆਪਣੇ ਸਪੋਰਟਰਾਂ ਦਾ, ਉਹਨਾਂ ਨਾਲ ਦੀ ਨਾਲ ਧੰਨਵਾਦ ਕੀਤਾ ਜਾ ਰਿਹਾ ਜਿਨ੍ਹਾਂ ਨੇ ਵੋਟ ਪਾਈ ਹੈ, ਜਿਨ੍ਹਾਂ ਨੇ ਨਹੀਂ ਪਾਈ ਉਹਨਾਂ ਦਾ ਵੀ ਨਾਲ ਦੀ ਨਾਲ ਧੰਨਵਾਦ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਚਿਹਰੇ ਤੇ ਖੁਸ਼ੀ ਦੇਖਣ ਵਾਲੀ ਹੈ। ਜਿਸ ਵੇਲੇ ਘਰ ਤੋਂ ਨਿਕਲੇ ਸੀ, ਕਾਊਂਟਿੰਗ ਜਿੱਥੇ ਹੋਣੀ ਸੀ ਸੁਖਜਿੰਦਰਾ ਕਾਲਜ ਜਦੋਂ ਪਹੁੰਚੇ ਸੀ ਤਾਂ ਉਸ ਵੇਲੇ ਖੁਸ਼ੀ ਚਿਹਰੇ ਤੇ ਵੇਖਣ ਵਾਲੀ ਸੀ। ਕਹਿੰਦੇ ਸੀ ਗੁਰੂ ਘਰ ਅਰਦਾਸ ਕਰਕੇ ਆਇਆ, ਜਿੱਤ ਪੱਕੀ ਹੈ। ਤਾਂ ਉਸੇ ਤਰੀਕੇ ਨਾਲ ਗੁਰੂ ਮਹਾਰਾਜ ਨੇ ਉਹਨਾਂ ਦੀ ਲਾਜ ਰੱਖੀ ਹੈ ਤੇ ਅੱਜ ਬਹੁਤ ਖੁਸ਼ ਨੇ, ਘਰ ਵੀ ਖੁਸ਼ ਨੇ, ਪਰਿਵਾਰ ਵੀ ਖੁਸ਼ ਹੈ। ਤੇ ਉੱਥੇ ਹੀ ਗੁਰਦੀਪ ਰੰਧਾਵਾ ਦਾ ਨਾਲ ਦੀ ਨਾਲ ਲਗਾਤਾਰ ਕੈਬਨਿਟ ਮੰਤਰੀ ਵੀ ਪਹੁੰਚ ਰਹੇ ਨੇ ਉਹਨਾਂ ਨੂੰ ਖੁਸ਼ੀ ਦਾ ਮੈਸੇਜ ਦੇਣ ਵਾਸਤੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post punjabi, ਗੁਰਦਾਸਪੁਰ।